ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ BPO sir ਦੀ ਪਿਕਚਰ ਥੋੜੀ ਜੀ, ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ। ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵੱਈਆ ਹੈ ਉਹ ਗਲਤ ਹੈ। ਸਿੱਧੇ ਸਿੱਧੇ ਲਫ਼ਜ਼ਾਂ 'ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ। ਮੈਂ ਉਸ ਦੀ ਸ਼ਿਕਾਰ ਰਹਿ ਚੁੱਕੀ ਹਾਂ, ਇਸ ਕਰਕੇ ਮੈਂ ਬੋਲ ਰਹੀ ਹਾਂ।
ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਲਈ ਇੱਥੇ ਇਕੱਠ ਹੋਇਆ ਹੈ, ਜਿਸ ਦਾ ਕਿ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ, ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਕ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ, ਜੋ ਕਿ ਸਰਾਸਰ ਝੂਠ ਹੈ, ਨਿੰਦਣਯੋਗ ਹੈ। ਸਾਡੇ ਫਤਿਹਗੜ੍ਹ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੂਰੀ ਹੀ ਘੋਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ।
ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ, ਹਰ ਚੀਜ਼ ਦੀ, ਮੈਂ ਐਵਰੀ ਟਾਈਮ ਰੈਡੀ ਹਾਂ।
ਕੀਤਾ ਤੇ ਮੈਂ ਬੀਪੀਓ ਸਾਹਿਬ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਬੀਪੀਓ ਸਾਹਿਬ ਜਿਹੜੇ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ, ਕਿਸੇ ਦੀ ਟੀਚਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਹੱਕ ਵਿੱਚ ਇੱਥੇ ਇਕੱਠੇ ਹੋਏ ਆ।
ਮੇਰੇ ਕੋਲ 1 ਲੱਖ ਰਿਸ਼ਵਤ ਮੰਗੀ ਗਈ ਸੀ, ਮੈਂ ਕਿੱਥੋਂ ਦੇਣੀ ਸੀ ਦੱਸੋ? ਇੱਕ ਆਪਾਂ ਮਿਡਲ ਕਲਾਸ ਫੈਮਿਲੀ ਚੋਂ ਬਿਲੋਂਗ ਕਰਦੇ ਆ, ਇਹੋ ਹੀ ਸਾਡੀ ਸਰਵਿਸ, ਇਹੀ ਸਾਡੀ ਜੌਬ ਹੈ ਜੋ ਅਸੀਂ ਹਨਾ ਆਪਾਂ ਚਲੋ ਰੂਟੀਨ 'ਚ, ਤੇ 1 ਲੱਖ ਜਿਹੜਾ ਦੇਖੋ ਰਿਸ਼ਵਤ ਮੰਗ ਰਹੇ ਆ ਤੇ ਉਹ ਅਸੀਂ ਕਿੱਥੋਂ ਦੇਣੀ ਸੀ? ਅਸੀਂ ਤੇ ਸਾਫ਼-ਸਾਫ਼ ਹਰ ਕੰਮ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ।
BPO ਸਾਹਿਬ ਦੇ ਖਿਲਾਫ ਅਨੁਸ਼ਾਸਨ ਭੰਗ ਕੀਤਾ ਹੈ ਜਾਂ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ। BPO ਸਾਹਿਬ ਪੂਰੀ ਇਮਾਨਦਾਰੀ ਨਾਲ ਫਤਿਹਗੜ੍ਹ ਚੂੜੀਆਂ ਦਾ ਕੰਮ ਕਰ ਰਹੇ ਹਨ ਔਰ ਉਹਨਾਂ ਨੇ ਹਰ ਇੱਕ ਨੂੰ ਵਿਸ਼ਵਾਸ ਵਿੱਚ ਲਿਆ ਹੈ, ਸਾਨੂੰ ਆਪਣੇ ਭੈਣ ਭਰਾਵਾਂ ਵਾਂਗੂ ਰੱਖਿਆ ਹੈ। ਇਹ ਨਹੀਂ ਹੈ ਕਿ ਕੋਈ ਉੱਠ ਕੇ ਕਹਿ ਦੇ ਕਿ ਮੇਰੇ ਖਿਲਾਫ ਆ ਕੋਈ ਗੱਲ ਹੋਈ ਹੈ, ਸਰਾਸਰ ਗਲਤ ਹੈ। ਅਸੀਂ ਚਾਹੁੰਦੇ ਹਾਂ, ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਸਾਡੇ BPO ਸਾਹਿਬ ਨੂੰ ਫਤਿਹਗੜ੍ਹ ਚੂੜੀਆਂ ਦੇ ਹੀ ਚਾਰਜ ਦਿੱਤੇ ਰਹਿਣ।
ਇਹਨਾਂ ਨੇ BPO ਜਿਹੜੇ ਸਾਡੇ ਪੋਲਾ ਸਿੰਘ ਜੀ ਹੈ, ਇਹਨਾਂ ਨੇ ਗੱਲ ਦੇਖੋ ਮੇਰੀ ਜਾਂ ਸਕੂਲ ਦੀ ਚੱਲ ਰਹੀ ਸੀ, ਇਹਨਾਂ ਨੇ ਸਾਡਾ ਜਿਹੜਾ ਆਫੀਸ਼ੀਅਲ ਗਰੁੱਪ ਹੈ ਉਹਦੇ ਵਿੱਚ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਕੇ ਕੂੜ ਪ੍ਰਚਾਰ ਕੀਤਾ ਇਹਨਾਂ ਨੇ। ਤੇ ਇਸ ਚੀਜ਼ ਦਾ ਵੀ ਮੈਂ ਵਿਰੋਧ ਇਹਨਾਂ ਦਾ DSP ਜਿਹੜੇ ਸਾਡੇ ਫਤਿਹਗੜ੍ਹ ਚੂੜੀਆਂ ਨੇ, SSP Batala, ਇਹਨਾਂ ਦੀ ਮੈਂ ਰਿਪੋਰਟ ਕੀਤੀ ਹੋਈ ਹੈ, ਜਿੱਥੇ ਕਾਰਵਾਈਆਂ ਇਹ ਚੱਲ ਰਹੀਆਂ ਨੇ ਤੇ ਇਹ ਉਹਦੇ ਵੀ ਜਲਦੀ ਇਹਨਾਂ ਨੂੰ ਸਜ਼ਾ ਮਿਲੇਗੀ।
ਇਹ ਅੱਜ ਆਪਾਂ ਜਿਹੜੇ ਸਾਥੀ ਸਾਡੇ ਸਾਰੇ ਇਕੱਠੇ ਹੋਏ ਹਨ, ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਲਈ ਇੱਥੇ ਇਕੱਠ ਹੋਇਆ ਹੈ, ਜਿਸ ਦਾ ਕਿ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ, ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਕ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ, ਜੋ ਕਿ ਸਰਾਸਰ ਝੂਠ ਹੈ, ਨਿੰਦਣਯੋਗ ਹੈ। ਸਾਡੇ ਫਤਿਹਗੜ੍ਹ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ, ਜਿਸ ਦੀ ਕਿ ਪੂਰੀ ਹੀ ਘੋਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਨਿਰਾਧਾਰ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੇ ਕਰਮਚਾਰੀਆਂ ਨੂੰ। ਇਹਨਾਂ ਦੀ ਪੂਰੀ ਜਿਹੜੀ ਆ ਉਹ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮਾਣਹਾਨੀ ਦਾ ਕੇਸ ਬਣਦਾ ਹੈ। ਕਿਸੇ ਦੀ ਇੱਜ਼ਤ ਖਰਾਬ ਕਰਨੀ ਬਹੁਤ ਮਾੜੀ ਗੱਲ ਹੈ। ਪਹਿਲਾਂ ਤੱਥਾਂ ਨੂੰ ਘੋਖ ਲਿਆ ਜਾਵੇ, ਫਿਰ ਹੀ ਉਹਦੇ ਵਿੱਚ ਕੋਈ ਵਿਚਾਰ ਦਿੱਤਾ ਜਾਵੇ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੇ 100 ਟੀਚਰ ਹਨ, ਉਹਦੇ ਵਿੱਚੋਂ 90% ਜਿਹੜੇ ਟੀਚਰ ਆ ਉਹ ਲੇਡੀ ਟੀਚਰ ਹਨ, ਜਿਨ੍ਹਾਂ ਨੇ ਇਸ ਕਰਮਚਾਰੀ ਦੇ ਹੱਕ ਵਿੱਚ ਕੋਈ ਵੀ ਆਵਾਜ਼ ਨਹੀਂ ਉਠਾਈ, ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਰਾਸਰ ਝੂਠਾ ਕੂੜ ਪ੍ਰਚਾਰ ਹੈ।
ਜਸਵਿੰਦਰ ਸਿੰਘ, ਈਟੀਟੀ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਚਿਤੌੜਗੜ੍ਹ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਇਹ ਵਰਤਾਰਾ ਵਰਤ ਰਿਹਾ ਵਾ, ਬਹੁਤ ਗਲਤ ਗੱਲ ਹੈ। ਜੋ ਕਿ ਮੈਡਮ ਵੱਲੋਂ ਇਲਜ਼ਾਮ ਲਗਾਏ ਗਏ, ਉਹ ਪਹਿਲਾਂ ਉਹਨਾਂ ਦਾ ਪ੍ਰੂਫ ਹੋਣਾ ਚਾਹੀਦਾ, ਕਿਉਂਕਿ ਕਿਸੇ ਦੇ ਅਕਸ ਨੂੰ ਖਰਾਬ ਕਰਨਾ ਜਿਹੜਾ ਵਾ, ਇਹ ਬਹੁਤ ਮਾੜੀ ਗੱਲ ਆ। ਇਹ ਮੈਂ ਤੇ ਆਖੂੰਗਾ ਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਬੈਠ ਕੇ ਜਿਹੜੀ ਸਾਰੀ ਗੱਲ ਕਰਨੀ ਚਾਹੀਦੀ, ਕਿਉਂਕਿ ਕੋਈ ਇਦਾਂ ਦਾ ਮਸਲਾ ਨਹੀਂ ਹੁੰਦਾ ਕਿ ਜਿਹੜਾ ਹੱਲ ਨਾ ਹੋ ਸਕਦਾ ਹੋਵੇ। ਉਹਨਾਂ ਨੂੰ ਇੱਥੋਂ ਤੱਕ ਨਹੀਂ ਸੀ ਜਾਣਾ ਚਾਹੀਦਾ, ਉਹਨਾਂ ਨੇ ਗਲਤ ਕੀਤਾ। ਤੇ ਮੈਂ ਬੀਪੀਓ ਸਾਹਿਬ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਬੀਪੀਓ ਸਾਹਿਬ ਜਿਹੜੇ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ, ਕਿਸੇ ਦੀ ਟੀਚਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਹੱਕ ਵਿੱਚ ਇੱਥੇ ਇਕੱਠੇ ਹੋਏ ਆ ਤੇ ਬੇਨਤੀ ਕਰਦੇ ਕਿ ਇਹਨਾਂ ਦੇ ਡੀਡੀਓ ਪਾਵਰ ਜਿਹੜੇ ਕਿਤੇ ਨਾ ਚੇਂਜ ਕੀਤੇ ਜਾਣ ਤੇ ਇੱਥੇ ਬਲਾਕ 'ਚ ਰੱਖਿਆ ਜਾਵੇ। ਧੰਨਵਾਦ ਜੀ।
ਅਸੀਂ ਉੱਚ ਅਧਿਕਾਰੀਆਂ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜੋ ਵੀ BPO ਸਾਹਿਬ ਖਿਲਾਫ ਮਤਲਬ ਕੂੜ ਪ੍ਰਚਾਰ ਹੋਇਆ ਬਲਾਕ ਦੇ ਵਿੱਚ, ਠੀਕ ਹੈ ਜੀ, ਉਹ ਬਿਲਕੁਲ ਸਰਾਸਰ ਗਲਤ ਹੈ ਤੇ ਸਾਡੇ BPO ਸਾਹਿਬ ਦੀ ਇੱਥੋਂ ਨਾ ਬਦਲੀ ਕੀਤੀ ਜਾਵੇ, ਉਹਨਾਂ ਦੇ ਡੀਡੀ ਪਾਵਰਾਂ ਨਾ ਵਾਪਸ ਲਈਆਂ ਜਾਣ, ਸਾਰਾ ਬਲਾਕ ਉਹਨਾਂ ਦੇ ਨਾਲ ਹੈ।
ਅੱਜ ਅਸੀਂ ਅਲੀਵਾਲ ਵਿਖੇ BPO Fatehgarh Churian ਜੀ ਦੇ ਹੱਕ ਵਿੱਚ ਖੜੇ ਹਾਂ ਔਰ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਜਿਸ ਵੀ ਕਰਮਚਾਰੀ ਨੇ BPO ਸਾਹਿਬ ਦੇ ਖਿਲਾਫ ਅਨੁਸ਼ਾਸਨ ਭੰਗ ਕੀਤਾ ਹੈ ਜਾਂ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ। BPO ਸਾਹਿਬ ਪੂਰੀ ਇਮਾਨਦਾਰੀ ਨਾਲ ਫਤਿਹਗੜ੍ਹ ਚੂੜੀਆਂ ਦਾ ਕੰਮ ਕਰ ਰਹੇ ਹਨ ਔਰ ਉਹਨਾਂ ਨੇ ਹਰ ਇੱਕ ਨੂੰ ਵਿਸ਼ਵਾਸ ਵਿੱਚ ਲਿਆ ਹੈ, ਸਾਨੂੰ ਆਪਣੇ ਭੈਣ ਭਰਾਵਾਂ ਵਾਂਗੂ ਰੱਖਿਆ ਹੈ। ਇਹ ਨਹੀਂ ਹੈ ਕਿ ਕੋਈ ਉੱਠ ਕੇ ਕਹਿ ਦੇ ਕਿ ਮੇਰੇ ਖਿਲਾਫ ਆ ਕੋਈ ਗੱਲ ਹੋਈ ਹੈ, ਸਰਾਸਰ ਗਲਤ ਹੈ। ਅਸੀਂ ਚਾਹੁੰਦੇ ਹਾਂ, ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਸਾਡੇ BPO ਸਾਹਿਬ ਨੂੰ ਫਤਿਹਗੜ੍ਹ ਚੂੜੀਆਂ ਦੇ ਹੀ ਚਾਰਜ ਦਿੱਤੇ ਰਹਿਣ ਔਰ ਅਸੀਂ ਜਿਹੜੇ ਕਰਮਚਾਰੀ ਉਹਨਾਂ ਦੇ ਵਿਰੋਧਤਾ ਦੇ ਵਿੱਚ ਉਹਨਾਂ ਦਾ ਅਕਸ ਖਰਾਬ ਕਰਨ ਲਈ, ਮੈਂ ਉਹਨਾਂ ਦਾ ਵੀ ਨਹੀਂ ਕਹਿੰਦਾ, ਮੈਂ ਕਹਿੰਦਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਦਾ ਐਜੂਕੇਸ਼ਨ ਦਾ ਜਿਹੜਾ ਵਾ ਅਕਸ ਖਰਾਬ ਕੀਤਾ ਹੈ। ਅਸੀਂ ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਮੈਂ ਰਜੀਵ ਸ਼ਰਮਾ, ETU ਅਧਿਆਪਕ ਯੂਨੀਅਨ ਫਤਿਹਗੜ੍ਹ ਚੂੜੀਆਂ ਵੱਲੋਂ ਅੱਜ ਅਸੀਂ ਅਲੀਵਾਲ ਵਿਖੇ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਲਾਕ ਵਿੱਚ ਇੱਕ ਭ੍ਰਿਸ਼ਟ ਅਧਿਆਪਕ ਜਿਹੜੇ ਆ, ਜਿਹੜੇ ਗ੍ਰਾਂਟਾਂ ਦੀ ਉਹਨਾਂ ਨੇ ਸਹੀ ਵਰਤੋਂ ਨਹੀਂ ਕੀਤੀ ਅਤੇ BPO ਸਾਹਿਬ ਨੇ ਉਹਨਾਂ ਕੋਲੋਂ ਸਾਰੇ ਰਿਕਾਰਡ ਦੀ ਮੰਗ ਕੀਤੀ। ਉਸ ਦੇ ਬਾਵਜੂਦ ਉਹਨਾਂ ਨੇ ਰਿਕਾਰਡ ਵਿਖਾਉਣ ਦੀ ਜਗ੍ਹਾ BPO ਸਾਹਿਬ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਜਗ੍ਹਾ ਜਗ੍ਹਾ 'ਤੇ। ਅਤੇ ਇਸ ਨਾਲ ਸਾਡੇ BPO ਸਾਹਿਬ ਬਹੁਤ ਇਮਾਨਦਾਰ ਹਨ, ਉਹਨਾਂ ਦਾ ਜਿਹੜਾ ਅਕਸ ਆ ਬਹੁਤ ਖਰਾਬ ਹੋਇਆ, ਉਹਨਾਂ ਦੇ ਅਕਸ ਨੂੰ ਬਹੁਤ ਢਾਹ ਲੱਗੀ ਹੈ ਅਤੇ ਸਾਡੇ ਬਲਾਕ ਦੀ ਵੀ ਹਰ ਜਗ੍ਹਾ ਬਦਨਾਮੀ ਹੋ ਰਹੀ ਹੈ। ਇਸ ਲਈ ਅੱਜ ਅਸੀਂ ਸਾਰੇ ਟੀਚਰਾਂ ਨੇ ਮਿਲ ਕੇ ਅਲੀਵਾਲ ਵਿਖੇ ਉਸ ਅਧਿਆਪਕ ਦਾ ਅਤੇ ਉਹਦੇ ਸਾਥੀ ਕਰਮਚਾਰੀਆਂ ਦਾ ਜਿਹੜੇ ਉਹਦਾ ਸਾਥ ਦੇ ਰਹੇ ਆ, ਉਹ ਜਦ ਕਿ ਉਹ ਜਿਹੜੇ ਫਤਿਹਗੜ੍ਹ ਚੂੜੀਆਂ ਬਲਾਕ ਦੇ ਨਹੀਂ ਹਨ, ਉਹਨਾਂ ਦਾ ਆਪਾਂ ਪੁਤਲਾ ਫੂਕਿਆ ਵਿਰੋਧ ਦੇ ਵਿੱਚ ਅਤੇ ਉਹਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਹੈ। ਅਤੇ ਅਸੀਂ ਉੱਚ ਅਧਿਕਾਰੀਆਂ ਤੋਂ ਅਤੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ ਅਤੇ BPO ਸਾਹਿਬ ਨੂੰ ਬਲਾਕ ਫਤਿਹਗੜ੍ਹ ਚੂੜੀਆਂ ਵਿੱਚ ਹੀ ਰਹਿਣ ਦਿੱਤਾ ਜਾਵੇ, ਇਹਨਾਂ ਦੀਆਂ ਪਾਵਰਾਂ ਵਾਪਸ ਨਾ ਲਈਆਂ ਜਾਣ ਅਤੇ ਉਹ ਜਿਹੜੀ ਬਣਦੀ ਕਾਰਵਾਈ, ਉਹ ਜਿਹੜੀ ਆਪਣੀ ਕਰਮਚਾਰਨ ਆ, ਉਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਕਰਕੇ ਉਹਨੂੰ ਬਲਾਕ 'ਚੋਂ ਬਾਹਰ ਉਹਦੀ ਬਦਲੀ ਕੀਤੀ ਜਾਏ। ਸਾਡੇ ਨਾਲ ਬਲਾਕ ਦੇ 90% ਜਿਹੜੇ ਆਪਣੀਆਂ ਲੇਡੀਜ਼ ਆ ਟੀਚਰ ਬਲਾਕ ਦੇ ਵਿੱਚ, ਉਹ ਸਾਡੇ ਨਾਲ ਸਹਿਮਤ ਹਨ। ਇਸ ਨਾਲ ਬਲਾਕ ਦਾ ਕੋਈ ਵੀ ਅਧਿਆਪਕ ਨਹੀਂ ਹੈ।
ਜੀ ਸਾਰਿਆਂ ਨੂੰ, ਮੈਂ Sukhpreet Gill, head teacher, government primary school Khaira. ਇਹ 2-2.5 ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ ਤੇ ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ BPO sir ਦੀ ਪਿਕਚਰ ਥੋੜੀ ਜੀ, ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ। ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵੱਈਆ ਹੈ ਉਹ ਗਲਤ ਹੈ। ਸਿੱਧੇ ਸਿੱਧੇ ਲਫ਼ਜ਼ਾਂ 'ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ। ਮੈਂ ਉਸ ਦੀ ਸ਼ਿਕਾਰ ਰਹਿ ਚੁੱਕੀ ਹਾਂ, ਇਸ ਕਰਕੇ ਮੈਂ ਬੋਲ ਰਹੀ ਹਾਂ ਤੇ ਮੈਂ ਇਹਨਾਂ ਨੂੰ ਨਹੀਂ, ਇਹਨਾਂ ਨਾਲ ਉਹਨਾਂ ਚੀਜ਼ਾਂ 'ਚ ਸਹਿਮਤ ਹੋਈ, ਇਸ ਕਰਕੇ ਇਹ ਇਹਨਾਂ ਨੇ ਵਿਵਾਦ ਤੇ ਵਿਵਾਦ, ਕੋਈ ਭਾਵੇਂ ਗ੍ਰਾਂਟ ਨੂੰ ਲੈ ਕੇ ਕਹਿ ਲਓ, ਭਾਵੇਂ ਕੋਈ ਗ੍ਰਾਂਟਾਂ ਨੂੰ ਹੀ ਮੇਨ ਲੈ ਕੇ ਆਪਾਂ ਚੱਲਦੇ ਹਾਂ, ਕੋਈ ਗੱਲ ਨਹੀਂ। ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ, ਹਰ ਚੀਜ਼ ਦੀ, ਮੈਂ ਐਵਰੀ ਟਾਈਮ ਰੈਡੀ ਹਾਂ ਇਸ ਇਨਕੁਆਇਰੀ ਲਈ। ਬਿਲਕੁਲ ਜੀ, ਇਹ ਮੇਰੇ ਵੱਲੋਂ ਕੋਈ ਡਿਮਾਂਡ ਨਹੀਂ ਸੀ ਇਸ ਗ੍ਰਾਂਟ ਦੀ। ਕਹਿ ਲਓ ਵੀ ਇਹ ਧੱਕੇ ਨਾਲ ਹੀ ਇਹਨਾਂ ਨੇ ਪਾਤੀ, ਕਿਉਂਕਿ ਮੈਨੂੰ ਬੈਡਮਿੰਟਨ ਦਾ ਭਾਵੇਂ ABC ਨਹੀਂ ਆਉਂਦਾ ਹੈਗੀ, ਉਹ ਟਰੈਕ ਦੀ ਸੀ, ਪਰ ਸਾਡੇ BSO madam ਜਿਹੜੇ ਬਲਾਕ ਸਪੋਰਟਸ ਅਫਸਰ ਨੇ, ਮੈਡਮ ਰੁਪਿੰਦਰ ਕੌਰ ਜੀ, ਮੈਨੂੰ ਉਹਨਾਂ ਦੀ ਕਾਲ ਆਉਂਦੀ ਹੈ, ਮੈਡਮ ਇਸ ਤਰ੍ਹਾਂ ਇੱਕ 160 ਦੀ ਗ੍ਰਾਂਟ ਹੈ ਹੈਗੀ, ਉਹ ਟਰੈਕ ਦੀ ਹੈ, ਪਰ ਬਾਕੀ ਜ਼ਿਲ੍ਹਿਆਂ 'ਚ ਵੀ ਇਸ ਬਾਰੇ ਗੱਲ ਚਰਚਾ ਹੋਈ ਹੈ ਵੀ ਆਪਾਂ ਉਹਦੀ ਬੈਡਮਿੰਟਨ ਕੋਰਟ ਬਣਾ ਸਕਦੇ ਹਾਂ ਤੇ ਤੁਸੀਂ ਬਣਾ ਲਓ। ਮੇਰੇ ਵੱਲੋਂ ਇੱਥੇ ਸਹਿਮਤੀ ਵੈਸੇ ਨਹੀਂ ਮੈਂ ਆਪਣੀ ਪ੍ਰਗਟਾਈ, ਕਿਉਂਕਿ ਮੈਨੂੰ ਕੋਈ ਬੈਡਮਿੰਟਨ ਦਾ ABC ਨਹੀਂ ਆਉਂਦਾ, ਨਾ ਮੈਂ ਕੋਈ ਸਪੋਰਟਸ ਐਕਸਪਰਟ ਆ, ਤੇ ਮੇਰੇ ਵੱਲੋਂ ਮੈਡਮ ਕੋਈ ਇਸ ਚੀਜ਼ ਤੇ ਕੋਈ ਸਹਿਮਤੀ ਨਹੀਂ ਸੀ ਮੈਂ ਮੇਰੀ ਹੈਗੀ। ਜੋ ਮੈਮ ਨੇ ਫਿਰ ਵੀ ਕਿਹਾ ਵੀ ਨਹੀਂ, ਤੁਸੀਂ ਬੜੇ ਐਕਟਿਵ ਹੋ, ਹਰ ਕੰਮ ਤੁਹਾਡੇ ਸਕੂਲ ਦਾ ਨੰਬਰ, ਹਰ ਕੰਮ 'ਚ ਤੁਸੀਂ ਤੁਹਾਡਾ ਸਕੂਲ ਨੰਬਰ 1 ਤੇ ਆ, ਭਾਵੇਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੋਣ, ਭਾਵੇਂ ਜਿਹੜੀ ਮਰਜ਼ੀ ਹੋਣ, ਤੁਸੀਂ ਕਰ ਸਕਦੇ ਹੋ, ਹੋਰ ਨਹੀਂ ਮੈਨੂੰ ਲੱਗਦਾ ਵੀ ਕੋਈ ਸਕੂਲ ਕਰ ਸਕਦਾ, ਤੁਸੀਂ ਇਹਨੂੰ ਖਰਚ ਲਓ, ਕੋਈ ਗੱਲ ਨਹੀਂ, ਮੈਂ ਤੁਹਾਡੀ ਹੈਲਪ ਕਰਾਂਗੀ। ਫਿਰ ਮੈਡਮ ਦੀ ਸਹਿਮਤੀ ਤੇ ਉਹਨਾਂ ਦਾ ਰਿਟਨ ਵਿਜ਼ਟਰ ਬੁੱਕ 'ਚ ਹੈਗਾ ਸਾਰਾ, ਕਹਿ ਲਓ ਇੱਕ ਸਰਟੀਫਾਈ।
ਤੇ ਇਹ ਤੁਹਾਡੀ ਗ੍ਰਾਂਟ ਬਿਲਕੁਲ ਸਹੀ ਲੱਗੀ ਹੈ ਜੀ, ਐਨਓਸੀ ਹੋ ਗਿਆ?
ਬਿਲਕੁਲ ਜੀ ਮੈਡਮ, ਸਾਡੇ ਜਿਹੜੇ ਸਪੋਰਟਸ ਅਫਸਰ ਨੇ, ਮੈਂ ਪਹਿਲਾਂ ਵੀ ਕਿਹਾ ਹੈ, ਰੁਪਿੰਦਰ ਕੌਰ ਜੀ, ਉਹਨਾਂ ਦੀ ਸੁਪਰਵਿਜ਼ਨ 'ਚ ਸਾਰੀ ਮਾਰਕਿੰਗ ਸਭ ਕੁਝ। 20/6/2025 ਦਾ ਯੂਸੀ ਵੀ ਚਲੇ ਗਿਆ।
ਇਹ ਯੂਸੀ ਹੋ ਗਿਆ
ਜੇ ਕੋਈ ਹਾਂਜੀ, ਯੂਸੀ ਚਲੇ ਗਿਆ। ਜੇ ਯੂਸੀ ਜੇ ਕੁਝ ਗੜਬੜ ਸੀ ਤੇ ਯੂਸੀ ਅਸੈਪਟ ਕਿਉਂ ਕੀਤਾ ਗਿਆ?
ਜੀ ਸਕੂਲ ਤੋਂ।
ਠੀਕ, ਉਹ ਵੀ ਇਹ ਖੁਦ ਆਏ ਦੇ ਸਾਡੀ ਗ੍ਰਾਂਟ ਜਿਹੜੀ ਬੈਡਮਿੰਟਨ ਕੋਰਟ ਦੀ, ਉਸ ਤੋਂ ਬਾਅਦ 7ਵੇਂ ਮਹੀਨੇ ਆਉਂਦੇ ਆ ਸਾਡੇ ਮਾਨਯੋਗ ਬੀਪੀਓ ਸਰ ਜੀ।
ਜੀ।
ਇਹ ਆਉਂਦੇ ਨੇ ਤੇ ਆ ਕੇ ਰਜਿਸਟਰ ਵਗੈਰਾ ਵੇਖਦੇ ਨੇ ਪਹਿਲਾਂ ਬੱਚਿਆਂ ਵਾਲਾ ਹੀ। ਮੇਨ ਵੈਸੇ ਟਾਰਗੇਟ ਉਹਨਾਂ ਦਾ ਕੋਰਟ ਸੀਗਾ ਬੈਡਮਿੰਟਨ ਤੇ, ਪਰ ਉਹ ਰਜਿਸਟਰ ਵੇਖਦੇ ਸਾਰੇ ਮੰਗਵਾਉਂਦੇ ਮੇਰੇ ਕੋਲੋਂ। ਮੈਂ ਰਜਿਸਟਰ ਲੈ ਆਈ ਬੱਚਿਆਂ ਵਾਲੇ। ਉਹ ਬੱਚੇ ਲੌਂਗ ਐਬਸੈਂਟੀ ਸੀਗੇ, ਜਿਨ੍ਹਾਂ ਦਾ ਪੇਰੈਂਟਸ ਵੱਲੋਂ ਕੋਈ ਕੰਸੈਂਟ ਨਹੀਂ ਆਇਆ ਕਿ ਇਹਨਾਂ ਦੇ ਨਾਮ ਕੱਟ ਦਿਓ ਜਾਂ ਸਾਨੂੰ ਸਕੂਲ ਲਿਵਿੰਗ ਸਰਟੀਫਿਕੇਟ ਦੇ ਦਿੱਤਾ ਜਾਵੇ। ਕੋਈ ਪੇਰੈਂਟਸ ਦਾ ਕੋਈ ਕੰਸੈਂਟ ਨਹੀਂ ਸੀ, ਇਸ ਕਰਕੇ ਉਹ ਬੱਚੇ ਲੌਂਗ ਐਬਸੈਂਟ ਸੀ, ਨਾ ਕਿ ਉਹ ਅਸੀਂ ਉਹਨਾਂ ਨੂੰ ਹਾਜ਼ਰ ਕਰ ਕਰਕੇ ਅਸੀਂ ਮਿਡ ਡੇ ਮੀਲ ਚ ਪਾ ਰਹੇ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਇਹਨਾਂ ਨੇ ਕਿਹਾ ਵੀ ਲੌਂਗ ਐਬਸੈਂਟ ਹੀ ਕੱਟ ਦੋ ਤੇ ਅਸੀਂ ਕੱਟਤੇ। ਅਸੀਂ ਕੱਟਣੇ ਸੀ ਪਰ ਨਹੀਂ ਆਏ, ਇਸ ਕਰਕੇ ਨਹੀਂ ਕੱਟੇ।
ਮੈਡਮ,
ਦੇਖੋ ਜੀ, ਮੇਰੇ ਕੋਲੋਂ 1 ਲੱਖ ਗ੍ਰਾਂਟ ਜਿਹੜੀ ਸਾਡੀ 160 ਦੀ ਗ੍ਰਾਂਟ ਸੀ, 1 ਲੱਖ ਰਿਸ਼ਵਤ ਮੰਗੀ ਜਾ ਰਹੀ ਸੀ, ਜਿਹਦਾ ਮੈਂ
ਇਹ ਉਹਦਾ ਓਕੇ ਕਰ ਲਈ ਵੀ ਸਹੀ ਲੱਗੀ ਆ?
ਹਾਂਜੀ, ਜਿਹਦਾ ਮੈਂ ਸਾਫ਼-ਸਾਫ਼ ਵਿਰੋਧ ਕੀਤਾ।
ਉਹਦਾ ਟਰੈਕ ਵਾਲੀ?
ਹਾਂਜੀ, ਤੇ ਜਿਹਦਾ ਅਸੀਂ ਬੈਡਮਿੰਟਨ ਕੋਰਟ ਬਣਾਇਆ ਬਕਾਇਦਾ ਉਹ ਹੈਨਾ। ਇਹ ਸਰ ਭਾਜੀ, ਇਹ ਜਿਹੜੀ ਗ੍ਰਾਂਟ ਹੈਗੀ 2022-23 ਦੀ ਸੀ, ਜਿਹੜੀ ਸਾਨੂੰ 25 ਚ ਮਿਲ ਰਹੀ ਹੈ, ਤੇ ਮਤਲਬ ਕਹਿ ਲਓ ਵੀ ਧੱਕੇ ਨਾਲ ਦੇ ਦਿੱਤੀ ਜਾਂ ਅਸੀਂ ਲਾ ਵੀ ਦਿੱਤੀ।
ਹਾਂਜੀ ਹਾਂਜੀ। ਅੱਛਾ ਜੀ।
ਮੈਂ ਕਿਹਾ ਵੀ ਵੇਖੋ, ਇਹ ਮੇਰਾ ਮਸਲਾ ਸੀ, ਮੇਰੇ ਨਾਲ ਗਲਤ ਹੋਇਆ ਤੇ ਮੈਂ ਬੋਲੀ ਆ।
ਹਾਂਜੀ।
ਮੇਰੇ ਕੋਲ 1 ਲੱਖ ਰਿਸ਼ਵਤ ਮੰਗੀ ਗਈ ਸੀ, ਮੈਂ ਕਿੱਥੋਂ ਦੇਣੀ ਸੀ ਦੱਸੋ?
ਹਾਂਜੀ।
ਇੱਕ ਆਪਾਂ ਮਿਡਲ ਕਲਾਸ ਫੈਮਿਲੀ ਚੋਂ ਬਿਲੋਂਗ ਕਰਦੇ ਆ, ਇਹੋ ਹੀ ਸਾਡੀ ਸਰਵਿਸ, ਇਹੀ ਸਾਡੀ ਜੌਬ ਹੈ ਜੋ ਅਸੀਂ ਹਨਾ ਆਪਾਂ ਚਲੋ ਰੂਟੀਨ 'ਚ, ਤੇ 1 ਲੱਖ ਜਿਹੜਾ ਦੇਖੋ ਰਿਸ਼ਵਤ ਮੰਗ ਰਹੇ ਆ ਤੇ ਉਹ ਅਸੀਂ ਕਿੱਥੋਂ ਦੇਣੀ ਸੀ? ਅਸੀਂ ਤੇ ਸਾਫ਼-ਸਾਫ਼ ਹਰ ਕੰਮ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ, ਹਰ ਬਿੱਲ ਬਿਲਕੁਲ।
ਤੇ ਤੁਸੀਂ ਆਲਰੇਡੀ
ਮੈਂ ਕੀਤੀ ਸੀ ਇੱਕ ਦੋ ਜਣਿਆਂ ਨਾਲ, ਪਰ ਉਹਨਾਂ ਨੇ ਗੱਲ ਨੂੰ ਇਗਨੋਰ ਜਿਹਾ ਹੀ ਕੀਤਾ। ਮੈਂ ਹੁਣ ਇੱਥੇ ਨਾਮ ਲੈ ਸਕਦੀ ਹਾਂ, ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਜਿਹੜੇ BRC ਹੈ, ਇਹਨਾਂ ਨੂੰ ਟਾਈਮ ਟੂ ਟਾਈਮ ਮੈਂ ਕਹਿੰਦੀ ਰਹੀ ਹਾਂ ਵੀ ਭਾਜੀ ਦੇਖੋ ਵੀ ਕੀ ਹੋ ਰਿਹਾ, ਤੁਸੀਂ ਇਸ ਤੇ ਕੋਈ ਗੌਰ ਕਰੋ, ਹੈਨਾ।
ਓਕੇ।
ਇੱਕ ਇਹ ਹੋ ਗਏ, ਇੱਕ ਦੋ ਹੋਰ ਨੇ ਲੇਡੀਜ਼ ਟੀਚਰਸ, ਉਹਨਾਂ ਦਾ ਮੈਂ ਸੌਰੀ ਨਾਮ ਨਹੀਂ ਲੈ ਸਕਦੀ, ਚਲੋ ਉਹ ਸਾਹਮਣੇ ਆ।
ਜਸਵਿੰਦਰ ਸਿੰਘ ਕੱਲ ਕਹਿ ਰਹੇ ਆ ਵੀ BPO ਸਹੀ ਨਹੀਂ।
ਮੈਂ ਕਿਹਾ ਵੀ ਇਹ ਤੁਹਾਨੂੰ ਗੱਲ ਕਵਾਂ ਵੀ ਮੇਰੇ ਤੇ ਬੀਤ ਰਹੀ ਹੈ, ਇਸ ਚੀਜ਼ ਦਾ ਟੌਰਚਰ ਮੈਂ ਹੋ ਰਹੀ ਹਾਂ।
ਹਾਂਜੀ।
ਭਾਵੇਂ ਉਹ ਕਹਿ ਲਓ ਵੀ ਗਲਤ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦਾ ਨਜ਼ਰੀਆ ਗਲਤ, ਠੀਕ ਹੈ, ਦੂਸਰੀ ਗ੍ਰਾਂਟ ਚੋਂ ਜਿਹੜਾ ਰਿਸ਼ਵਤ ਮੰਗਣੀ, ਤੀਸਰੀ ਜਿਹੜੀ ਮੇਨ ਇਹਨਾਂ ਨੇ BPO ਜਿਹੜੇ ਸਾਡੇ ਪੋਲਾ ਸਿੰਘ ਜੀ ਹੈ, ਇਹਨਾਂ ਨੇ ਗੱਲ ਦੇਖੋ ਮੇਰੀ ਜਾਂ ਸਕੂਲ ਦੀ ਚੱਲ ਰਹੀ ਸੀ, ਇਹਨਾਂ ਨੇ ਸਾਡਾ ਜਿਹੜਾ ਆਫੀਸ਼ੀਅਲ ਗਰੁੱਪ ਹੈ ਉਹਦੇ ਵਿੱਚ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਕੇ ਕੂੜ ਪ੍ਰਚਾਰ ਕੀਤਾ ਇਹਨਾਂ ਨੇ। ਤੇ ਇਸ ਚੀਜ਼ ਦਾ ਵੀ ਮੈਂ ਵਿਰੋਧ ਇਹਨਾਂ ਦਾ DSP ਜਿਹੜੇ ਸਾਡੇ ਫਤਿਹਗੜ੍ਹ ਚੂੜੀਆਂ ਨੇ, SSP Batala, ਇਹਨਾਂ ਦੀ ਮੈਂ ਰਿਪੋਰਟ ਕੀਤੀ ਹੋਈ ਹੈ, ਜਿੱਥੇ ਕਾਰਵਾਈਆਂ ਇਹ ਚੱਲ ਰਹੀਆਂ ਨੇ ਤੇ ਇਹ ਉਹਦੇ ਵੀ ਜਲਦੀ ਇਹਨਾਂ ਨੂੰ ਸਜ਼ਾ ਮਿਲੇਗੀ। ਨਹੀਂ ਜੀ ਨਹੀਂ, ਸਭ ਤਮਾਸ਼ਾ ਹੀ ਵੇਖ ਰਹੇ ਆ। ਮੈਂ ਤਾਂ ਕਹੂੰਗੀ ਵੀ ਤਮਾਸ਼ਾ ਵੇਖ ਰਹੇ ਆ, ਕਿਤੇ ਨਾ ਕਿਤੇ ਇਹ ਵੀ ਉਸ ਸਿਸਟਮ ਦੇ ਕਹਿ ਲਓ ਵੀ ਗਲਤ ਸਿਸਟਮ ਦੇ ਬਿਲਕੁਲ ਹਿੱਸਾ ਹੀ ਨੇ, ਕਿਉਂਕਿ ਮੇਰੇ ਕੋਲ ਰਿਸ਼ਵਤ ਮੰਗੀ, ਮੈਂ ਨਹੀਂ ਦਿੱਤੀ, ਹੋ ਇਹਨਾਂ ਦਾ ਲੈਣ ਦੇਣ ਫਿਰ ਚੱਲਦਾ ਹੋਏਗਾ। ਮੈਂ ਤੇ ਸਾਫ਼-ਸਾਫ਼ ਇਹੀ ਕਹੂੰਗੀ।